ਸਾਂਭੀ ਸ਼ਹਾਦਤ ਤੋਂ ਕਰਦੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਅਸਲ ਵਿੱਚ ਇੰਨਾ ਹਸਤੀਆਂ ਵੀ ਭੱਗੀ ਕਰਦੇ ਤੇ ਚੜਾਵਾ ਚੜਾਉਣ ਵਾਲੇ ਦਾ ਘਰ ਨਹੀਂ ਸੀ ਰਣ ਤੇ ਸਾਡੇ ਚੜਾਵਾ ਚੜਾਉਣ ਵਾਲਿਆਂ ਦਾ ਵੀ ਘਰ

ਤੀਸੀ ਲੜੀ ਦੇ 51 ਸ੍ਰੀ ਅਖੰਡ ਪਾਠ ਸਾਹਿਬ ਦਾ ਸੰਪੂਰਨ ਭੋਗ ਪਾਇਆ ਗਿਆ ਹਨ ਚੌਥੀ ਲੜੀ ਦੇ 51 ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋ ਚੁੱਕੇ ਹਨ ਆਹ 85 ਇਹ ਹਲੇ ਮਹਲੇ ਦਾ ਪਹਿਲਾ ਦਿਵਾਨ ਹੈ ਇਸੇ ਤਰ੍ਹਾਂ ਹੀ 4 ਦਿਨ 23 24 25 ਤੇ 26 ਨੂੰ ਦਿਵਾਨ ਚੱਲਣੇ ਹਨ 27 ਤਰੀਕ ਨੂੰ ਪੰਜਵੀਂ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਸੰਪੂਰਨ 55 ਸ੍ਰੀ ਅਖੰਡ ਪਾਠ ਸਾਹਿਬਾਂ ਦਾ ਸੰਪੂਰਨ ਭੋਗ ਪਾਇਆ ਇਹਨਾਂ ਟੋਟਲ ਜਿਹੜੇ ਹਨ ਕੁੱਲ ਮਿਲਾ ਕੇ 255 ਸ੍ਰੀ ਅਖੰਡ ਪਾਠ ਸਾਹਿਬ ਸੰਪੂਰਨ ਹੋ ਜਣੇ ਹਨ 27 ਤਰੀਕ ਵਾਲੇ ਦਿਨ ਇਸੇ ਹੀ ਦਵਾਨ ਹਾਲ ਦੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦਸਤਾਰ ਬੰਦੀ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਹਨ ਸਾਰਿਆਂ ਨੂੰ ਦਸਤਾਰ ਬੰਦੀ ਮੁਕਾਬਲੇ ਜੀ ਹਿੱਸਾ ਲੈਣ ਦੀ ਕਿਰਪਾਲਤਾ ਕਰਨੀ ਹੈ ਸਾਰੇ ਤੁਹਾਨੂੰ ਇਹ ਹੀ ਅਪੀਲ ਹੈ ਕਿ ਆਪੋ ਆਪਣੇ ਘਰਾਂ ਚ ਕੋਈ ਨਾ ਕੋਈ ਟਾਈਮ ਕੱਢ ਇਹ ਜਿਹੜਾ ਸਮਾਂ ਹੈ ਇਹ ਨਸੀਬਾਂ ਦੇ ਨਾਲ ਮਿਲਦਾ ਹੈ ਕਿ ਉਹ ਸਾਰਿਆਂ ਮੈਂ ਬੇਨਤੀ ਇਹੀ ਕਰਦਾ ਕਿ ਆਪਾਂ ਆਪਣੇ ਘਰਾਂ ਚੋਂ ਟਾਈਮ ਥੋੜਾ ਬੋੜਾ ਟਾਈਮ ਕਰਕੇ ਜਿੰਨਾ ਵੀ ਤੁਸੀਂ ਟਾਈਮ ਕੱਟ ਖੜਦੇ ਆਣ ਕੇ ਗੁਰੂ ਘਰ ਆ ਰਚਾਂ ਕੇ ਅਰਜੀਆਂ ਪਰ ਉਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਇਥੋਂ ਝੋਲੀਆਂ ਭਰ ਕੇ ਲੈ ਕੇ ਜਾਓ ਇਹ ਹੀ ਸਕਤ ਤੁਹਾਨੂੰ ਬੋੜੀ ਸਾਹਿਬ ਇੱਥੇ ਇੱਕ ਬੋੜੀ ਦਾ ਦਰਖ ਸੀ ਸਾਇਦ ਉਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਗੁਰੂ ਅਰਵਡਾਲੀ ਸਾਹਿਬ ਤੋਂ ਅਮਰ ਸਾਹਿਬ ਸਾਹਿਬ ਤੱਕ ਜਾਂਦੇ ਹੁੰਦੇ ਸੀ ਇਥੇ ਬੋੜੀ ਦੇ ਦਰਖਤਲੇ ਆਣ ਕੇ ਬੈਠ ਕੇ ਆਰਾਮ ਕਰਦੇ ਦਮ ਲਿਆ ਕਰਦੇ ਸਨ ਆਉਂਦੀ ਵਾਰ ਵੀ ਜਾਂਦੀ ਵਾਰ ਵੀ ਕਿਉਂਕਿ ਬਡਾਲੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦਾ ਮਹਾਰਾਜ ਦਾ ਜਨਮ ਸਥਾਨ ਹੈ ਇਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਨਮ ਹੋਇਆ ਸੀ ਤੇ ਉਹ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਵੀ ਮਹਾਰਾਜ ਇਸੇ ਬੋੜੀ ਥਲੇ ਆਣ ਕੇ ਬੈਠਦੇ ਬੋੜੀ ਤੋਂ ਬੋੜੀ ਸਾਹਿਬ ਨਾਮ ਰਹਿ ਗਏ ਜਿੱਥੇ ਜਾਏ ਬਹੇ ਮੇਰਾ ਸਤਿਗੁਰ ਸੋ ਥਾਨ ਸੋ ਆਰਾਮ ਰਾਜ ਇਹਦੇ ਮਹਾਵਾਕਨਸਾਰ ਜਿੱਥੇ ਗੁਰੂ ਸਾਹਿਬ ਦੇ ਚਰਨ ਪਾਏ ਉਹ ਬੋੜੀ ਤੋਂ ਬੋੜੀ ਸਾਹਿ ਮਾਕ ਅੰਦਰ ਸੇਮੁਖ ਸੇਵਾਦਾਰ ਗੁਰਦੁਆਰਾ ਬੋੜੀ ਸਾਹਿਬ ਗੁਰਦੁਆਰਾ ਬੋੜੀ ਸਾਹਿਬ ਵਿਖੇ ਭੋਲੇ ਮਹਲੇ ਦਾ ਸਮਾਗਮ ਕਰਾਇਆ ਜਾ ਰਿਹਾ ਹੈ ਇਸ ਵਾਰ 85 ਹੋਲਾ ਮਹਲਾ ਸੰਕਾਂ ਦੇ ਜੋਗ ਨਾਲ ਬਣਾਇਆ ਜਾ ਰਿਹਾ ਹੈ ਪਿੰਡ ਦੀ ਖੜੀ ਜਰੀ ਨਾਲ ਗਏ ਔਰ ਤਰੀਕਰੀ ਲੜੀ ਦੇ ਰਾਖੀ ਸਾਹਿਬ ਦਾ ਭੋਗ ਪਿਆ 153 ਸ੍ਰੀਖੰਡ ਪੜਤਾਲ ਦੀ ਸੰਪੂਰਨਤਾ ਹੋਈ ਹੈ ਔਰ ਆਕੇ ਵੇਰ 55 ਜਗ੍ਹਾ ਆਗਰਾਨ ਕੀ ਹੈ ਔਰ ਇਹ ਨਿਰੰਤਰ ਲੜੀ 28 ਮਾਰਚ ਤੱਕ ਚੱਲਣੀ ਹੈ ਔਰ 255 ਸਿਰਿਆਖੰਡ ਪਾਰਤਾਂ ਦੀ ਜ਼ਿੰਦਗਾ ਹੋਣੀ ਔਰ ਇਹਦੇ ਦੌਰਾਨ 11 ਤਰੀਕ ਨੂੰ ਵਾਲੀਬਾਲ ਦੇ ਟੂਰਨਾਮੈਂਟ ਕਰਾਇਆ ਗਿਆ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਖੇਡਾਂ ਦੇ ਪ੍ਰੇਰਿਤ ਹੋ ਕੇ ਆਪਣਾ ਜੀਵਨ ਰੁਬਾ ਕਰੇ ਤਾਂ ਕਿ ਜਿਹੜਾ ਪੰਜਾਬ ਤੇ ਰੌਲਾ ਪਿੰਦਾ ਹੈ ਕਿ ਨਜਿਹਦਾ ਦੌਰ ਚੱਲ ਰਿਹਾ ਹੈ ਸਾਡੇ ਨੌਜਵਾਨ ਜਦੋਂ ਵੀ ਖੇਡਾਂ ਵੱਲ ਪਰਦੇ ਤੋਂ ਹੋਣਗੇ ਤੇ ਆਪਣੇ ਆਪ ਜੋ ਨਸ਼ਿਆਂ ਤੋਂ ਦੂਰ ਰਹਿਣਗੇ ਔਰ 23 24 25 26 ਚਾਰ ਧਾਰਮਿਕ ਵਿਵਾਨ ਸਜਾਏ ਜਾਣੇ ਜਿਸ ਵਕ ਪੰਥ ਦੇ ਮਹਾਨ ਰਾਗੀ ਢਾਡੀ ਪ੍ਰਚਾਰ ਕਥਾਵਾਚ ਗੁਰਬਾਣੀ ਸੁਣਾ ਕੇ ਸਿੱਖ ਇਤਿਹਾਸ ਨਾਲ ਕੇ ਗੁਰ ਇਤਿਹਾਸ ਨਾਲ ਕੇ ਸੰਕਾ ਨੂੰ ਗੁਰੂ ਨਾਲ ਜੋੜਨ ਦਾ ਪ੍ਰਬਾਲਾ ਕਰਨਗੇ ਔਰ 27 ਤਰੀਕ ਨੂੰ ਬੱਚਿਆਂ ਦੇ ਦਸਤਾਰਨ ਕਲਾਬ ਨੇ ਕਰਾਇਆ ਜਾਣਗੇ ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹ ਸਿਰਾਂ ਤੇ ਦਸਤਾਰਾਂ ਸਜਾਉਣ ਜੋ ਸਾਨੂੰ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੜੇ ਆਪਣਾ ਪਰਿਵਾਰ ਵਾਰ ਕੇ ਤੇ ਸਾਡੇ ਸਿਰ ਤੇ ਦਸਤਾਰਾਂ ਸਜਾਈਆਂ ਅਸੀਂ ਉਹਨਾਂ ਦਸਤਾਰਾਂ ਦੀ ਕਦਰ ਕਰਦੇ ਹੋਏ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ ਆਪਣਾ ਜੀਵਨ ਵਾਕਦੇ ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕਿ ਨਾ ਹੋਲੇ ਮਲੇ ਦੇ ਗੁਰੂ ਗ੍ਰੰਥਾ ਵਿੱਚ ਆਪ ਰੇਸ਼ਮੂਲਤ ਕਰਕੇ ਗੁਰੂ ਮਹਾਰਾਜ ਦੀ ਬਾਣੀ ਸਰਵਣ ਕਰਕੇ ਆਪਣਾ ਜੀਵਨ ਨਿਰਵਾਹ ਕਰਨ ਦਾ ਉਪਰਾਲਾ ਕਰੀਏ ਕਿਉਂਕਿ ਗੁਰੂ ਮਹਾਰਾਜ ਨੇ ਬਾਣੀ ਵੀ ਪ੍ਰਮਾਣਿਤ ਕੀਤਾ ਹੈ ਕਿ ਪਈ ਪ੍ਰਾਪਤ ਮਨੁੱਖ ਦੇ ਵਰੀਆ ਬੋਧ ਮਿਲਣ ਚੀਏ ਤੇਰੀ ਬਰੀਆ ਅਵਰ ਕਾ ਕੇ ਕਿਤੇ ਨਾ ਕਾ ਮਿਲ ਸਾਧ ਸੰਗਤ ਭਜ ਕੇਵਲ ਨਾਮ ਉਸ ਗੁਰਬਾਣੀ ਦੀ ਪੂਰਤੀ ਕਰਦੇ ਹੋਏ ਆਪਣਾ ਜੋ ਇਹ ਸਮਾ ਸਾਨੂੰ ਮਨੁੱਖਾ ਜਨਮ ਜਤੀਤ ਕਰਨ ਦਾ ਮਿਲਿਆ ਉਸ ਨੂੰ ਸਫਲ ਕਰਨ ਦਾ ਉਪਰਾਲਾ ਕਰੀਏ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਨਾ ਸਮਾਗਮਾਂ ਦੇ ਵਿੱਚ ਵੱਧ ਚੜ ਕੇ ਆਪਣਾ ਯੋਗਦਾਨ ਪਾਓ ਇਤਿਆਸ ਨੂੰ ਕਿ ਬਾਣੀ ਨੂੰ ਕਿ ਆਪਾਂ ਜੀਵ ਸਫਲਾ ਕਰਨ ਦਾ ਉਪਰਾਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੈਸੇ ਅੱਜ ਕੱਲ ਦੇ ਯੂਥ ਨੂੰ ਜਿਹੜੇ ਕਿ ਨਸ਼ੇ ਦੇ ਛੇਵੇਂ ਦਰਿਆ ਵਿੱਚ ਡੁੱਬਦੇ ਚਲਾ ਰਹੇ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੋਲੇ ਮਹੱਲੇ ਦਾ ਪੁਰਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਪਿੱਤਰ ਧਰਤੀ 'ਤੇ ਤਰੰਭ ਕੀਤਾ ਔਰ ਉਸ ਦੇ ਚਲਦਿਆਂ ਹੋਇਆਂ ਸਾਡੇ ਬਜ਼ੁਰਗਾਂ ਨੇ ਵੀ ਇੱਥੇ ਹੋਲੇ ਮਹੱਲੇ ਦੀ ਪਰੰਪਰਾ ਨੂੰ ਰੰਮ ਕੀਤਾ ਹੈ ਨੌਜਵਾਨਾਂ ਨੂੰ ਬੇਨਤੀ ਕਰਦੇ ਆ ਕਿ ਉਹ ਧੁਰੂ ਘਰ ਨਾਲ ਜੁੜ ਕੇ ਬਾਣੀ ਪੜ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਅਰਪਨ ਕਰਨਗੇ ਤੋਂ ਸਾਨੂੰ ਆਸ ਹੈ ਕਿ ਜਿਹੜਾ ਵੀ ਨੌਜਵਾਨ ਬਾਣੀ-ਬਾਣੇ ਨਾਲ ਜੁੜ ਕੇ ਬਾਣੀ-ਬਾਣੇ ਦਾ ਧਾਰ ਨਹੀਂ ਹੋ ਕੇ ਜੀਵਨ ਬਤੀਤ ਕਰਦਾ ਹੈ ਗੁਰੂ ਮਾਰ ਦੀ ਬਖਸ਼ੇ ਦਾ ਸਦਕਾ ਉਹ ਨਸ਼ਿਆਂ ਤੋਂ ਦੂਰ ਰਹਿੰਦਾ ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਨਾਲ ਜੁੜ ਕੇ ਬਾਣੀ ਔਰ ਬਾਣੇ ਦੇ ਧਾਰ ਨਹੀਂ ਹੋ ਕੇ ਆਪਣਾ ਜੀਵਨ ਰਵਾ ਕਰੇ